ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਸਭ ਵੜੇ ਹੀ ਧੰਨਤਾ ਦੇ ਯੋਗ ਹਾਂ ਜਿਨ੍ਹਾਂ ਨੂੰ ਕੇ ਆਪਣੇ ਗੁਰੂ ਪੀਰਾਂ ਦੇ ਮਹਾਨ ਇਸ ਪ੍ਰਕਾਸ਼ ਦਿਹਾੜੇ ਮਨਾਉਂਦਾ ਸੁਪਾਕ ਸਮਾਜੋ ਪ੍ਰਾਪਤ ਹੋਇਆ ਹੈ ਕਿਉਂਕਿ ਸਾਤਗੁਰੂ ਜੀ ਮਹਾਰਾਜਾ ਦੇ ਜੀ ਕਹਿੰਦੇ ਵਿਣ ਭਾਗਾ ਸਤ ਸੰਗ ਨਾ ਲੱਭੈ ਬਿਨ ਸੰਗਤ ਮੈਲ ਭਰੀ ਜਾ ਜੀਓ ਬਿਨਾ ਕਰਮਾ ਤੋਂ ਬਿਨਾ ਭਾਗਾ ਤੋਂ ਐਸ ਜੀਵ ਨੂੰ ਸਤ ਸੰਗਤ ਦੀ ਪ੍ਰਾਪਤੀ ਨਹੀਂ ਹੁੰਦੀ ਸਾਤ ਸੰਗਤ ਸੋ ਕੋਈ ਉੱਤਮ ਕਰਮ ਹੋਵੇ ਕੋਈ ਪਿਛਲੇ ਜਨਮ ਦਾ ਕੋਈ ਬੀਜ ਬੀਜਿਆ ਹੋਵੇ ਫਿਰ ਜਾ ਕਰਕੇ ਇਸ ਜੀਵ ਨੂੰ ਇਹ ਸਤ ਸੰਗਤ ਜੀ ਜਿਹੜੀ ਘੜੀ ਹੈ ਉਹ ਪ੍ਰਾਪਤ ਹੋ ਜਾਂਦੀ ਹੈ ਸੋ ਆਓ ਕੁਝ ਸਮਾਂ ਆਪਾਂ ਗੁਰੂ ਚਰਨਾਂ ਦੇ ਵਿੱਚ ਬੈਠ ਕਰਕੇ ਸਤ ਗੁਰਾਂ ਦੇ ਇਸ ਮਹਾਨ ਜੀਵਨ ਦੇ ਉੱਪਰ ਵਿਚਾਰਾਂ ਕਰਾਂਗੇ ਨਨਤਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ ਜੋ ਜਨਮ ਜੋ ਪ੍ਰਕਾਸ਼ ਹੋਇਆ ਹੈ ਉਹ 1656 ਈਸਵੀ ਨੂੰ ਕੀਰਤਪੁਰ ਸਾਹਿਬ ਵਿਖੇ ਹੋਇਆ ਹੈ ਆਪ ਜੀ ਦਾ ਪ੍ਰਕਾਸ਼ ਆਪ ਜੀ ਦੇ ਪਿਤਾ ਜੀ ਸਤਕਾਰ ਜੋ ਸਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰ Rai ਜੀ ਹੋਏ ਨੇ ਆਪ ਜੀ ਦੀ ਸਤਿਕਾਰਯੋਗ ਮਾਤਾ ਕ੍ਰਿਸ਼ਨ ਦੇਵੀ ਜੀ ਹੋਏ ਨੇ ਜਿਨ੍ਹਾਂ ਦੇ ਕੋਖੋਂ ਆਪ ਜੀ ਨੂੰ ਪਾਗ ਲੱਗੇ ਪਰ ਕਈ ਇਤਿਹਾਸਕਾਰ ਇਹ ਵੀ ਕਹਿੰਦੇ ਨੇ ਮਾਤਾ ਕ੍ਰਿਸ਼ਨ ਕੌਰ ਜੀ ਪਰ ਅਸਲ ਮੈਨਿਆਂ ਦੇ ਵਿੱਚ ਜੇ ਸੋਚਿਆ ਜਾਵੇ ਗੁਕਲੰਗੀ ਤਰਪਾਸ ਮਹਾਰਾਜ ਜੀ ਜੋ ਬਖਸ਼ਿਸ਼ ਹੈ ਖੰਡੇ ਪਾਉਲ ਦੀ ਉਹ 10ਵੇਂ ਜਾਮੇ ਦੇ ਵਿੱਚ ਹੋਈ ਹੈ ਪਹਿਲਾਂ ਤਾਂ ਸਾਧ ਸੰਗਤ ਚਰਨਾ ਮਿਰਚ ਪਲਾਇਆ ਜਾਂਦਾ ਸੀ ਸੋ ਆਓ ਆਪ ਜੀ ਦੀ ਬਾhme ਜੋ ਆਜੂ ਹੈ ਉਮਰ ਹੈ ਬੇਸਖ ਦੀ ਘਟ ਰਹੀ ਸਰੀਰ ਕਾਰਨ ਕਰਕੇ ਪਰ ਉਹਨਾਂ ਨੇ 8 ਸਾਲਾਂ ਦੇ ਵਿੱਚ ਵੀ ਅੰਤ ਜੋ ਕਾਉਤਕ ਨੇ ਜੋ ਆਪਣੀਆਂ ਸੰਗਤਾਂ ਦੇ ਉੱਪਰ ਮਿਹਰਾ ਕੀਤੀਆਂ ਬੇਅੰਤ ਤੇ ਆਪ ਜੀ ਦੀ ਉਮਰ ਉਸ ਸਮੇਂ 5 ਸਾਲ ਦੀ ਸੀ ਜਦੋਂ ਸਾਹਿਬ ਸ੍ਰੀ ਗੁਰੂ ਹਰਾਈ ਸਾਹਿਬ ਜੀ ਆਪ ਜੀ ਆਨੁਗੁਰਤਾ ਗਦੀ ਦੇ ਕਰਕੇ ਸੱਚਖੰਡ ਪਿਆਨਾ ਹੋ ਗਏ ਸਨ ਕਿਉਂਕਿ ਸਾਧ ਸੰਗ ਜੀ ਆਪ ਜੀ ਦੇ ਵੱਡੇ ਭਰਾ ਰਾਮ ਰਾਏ ਜੀ ਹੋਏ ਨੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਛੋਟੇ ਭਰਾ ਹਰਕ੍ਰਿਸ਼ਨ ਜੀ ਨੂੰ ਇਹ ਗੱਦੀ ਪਿਤਾ ਜੀਆ ਨੇ ਦੇ ਦਿੱਤੀ ਹੈ ਤੇ ਉਹਨਾਂ ਨੇ ਸਾਾਸੰਗਤ ਵਡਾ ਜਿਹੜਾ ਹੈ ਆਪਣੇ ਆਪ ਨੂੰ ਸੰਗਤਾਂ ਦੇ ਅੱਗੇ ਸੋਚਾ অতি ਵੱਡਾ ਆਪਣੇ ਆਪ ਨੂੰ ਉਹਨਾਂ ਨੇ ਸਾਧ ਸੰਗਤ ਇਹ ਅਖਵਾਇਆ ਕਿ ਮੈਂ ਵੱਡਾ ਹਾਂ ਮੈਨੂੰ ਜਿਹੜੀ ਗੁਰਤਾ ਗਦੀ ਹੈ ਉਹ ਦੇਣੀ ਚਾਹੀਦੀ ਸੀ ਗੁਰੂ ਪਿਤਾ ਜੀ ਨੂੰ ਪਰ ਸਾਧ ਸੰਗ ਸੱਚ ਜਾਣੋ ਇਹ ਗੁਰੂ ਨਾਨਕ ਦਾ ਕਰ ਹੈ ਇੱਥੇ ਮਾਰਾ ਕਹਿੰਦੇ ਊਚ ਨੀਚ ਮੈਂ ਜੂਤ ਸਮਾਨਾ ਇੱਥੇ ਕੋਈ ਊਚ ਨੀਚ ਦੀ ਗੱਲ ਨਹੀਂ ਹੁੰਦੀ ਵੱਡੇ ਛੋਟੇ ਦੀ ਗੱਲ ਨਹੀਂ ਇਹ ਉਮਰਾਂ ਦੀ ਗੱਲ ਨਹੀਂ ਇੱਥੇ ਇੱਥੇ ਤਾਂ ਮਾਰ ਹੈ ਕਿਨੇ ਜਿਨ ਪ੍ਰੇਮ ਕੀਓ ਤਿਨਹੀਂ ਪ੍ਰਭ ਪਾਇਓ ਗੁਰਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ ਇਹ ਗੁਰੂ ਦੀ ਕਿਰਪਾ ਹੋਵੇ ਫਿਰ ਬਖਸ਼ਿਸ਼ਾਂ ਹੁੰਦੀਆਂ ਨੇ ਸਾਧ ਸੰਗਤ ਆਪ ਜੀ ਦੇ ਵੱਡੇ ਭਰਾਤਾ RAM RAJ ਨੇ ਵਰੀ ਨਿਰਣਾ ਕੀਤੀ ਸੰਗਤਾਂ ਦੇ ਕੋਲ ਜਾ ਜਾ ਕੇ ਬੜੇ ਤਰਲੇ ਕੀਤੇ ਵੀ ਇਹ ਜਿਹੜੀ ਗੁਰਤਾ ਗਦੀ ਹੈ ਇਹ ਮੈਨੂੰ ਦੇਣੀ ਚਾਹੀਦੀ ਸੀ ਤੇ ਸਾਧ ਸੰਗਤ ਉਸ ਸਮੇਂ ਦਾ ਔਰੰਗਜ਼ੇਬ ਦਿੱਲੀ ਦੇ ਵਿੱਚ ਹੈ ਜੋ ਉਥੇ ਜਾ ਕੇ ਵੀ ਸਾਧ ਸੰਗਤ ਰਾਮ ਰਾਏ ਨੇ ਇਉਂ ਬੜੀਆਂ ਬੇਨਤੀਆਂ ਕੀਤੀਆਂ ਵੀ ਕਿਵੇਂ ਨਾ ਕਿਵੇਂ ਕਾਰਨ ਕਰਕੇ ਮੇਰੇ ਛੋਟੇ ਪਰਾਸ ਸ੍ਰੀ ਹਰਿਕ੍ਰਿਸ਼ਨ ਨੂੰ ਆਪ ਜੀ ਆਪਣੇ ਰਾਜ ਵਿੱਚ ਬੁਲਾਵੋ ਅਜੇ ਉਮਰ ਛੋਟੀ ਹੈ ਉਹ ਮਨ ਜਾਣ ਕੇ ਉਹਨਾਂ ਨੂੰ ਕੀ ਪਤਾ ਵੀ ਸੰਸਾਰ ਕਿਸ ਤਰ੍ਹਾਂ ਚੱਲਦਾ ਹੈ ਇਸੇ ਕਰਕੇ ਜਿਹੜੀ ਗੁਰਤਾ ਗਦੀ ਹੈ ਇਹ ਆਪ ਜੀ ਮੈਨੂੰ ਦੇਵਣਾ ਕਰੋ ਪ੍ਰਸਾਦ ਸੰਗਤ ਰਾਮ ਰਾਏ ਜੀ ਇੱਕ ਨਾ ਚੱਲੀ ਕਿਉਂਕਿ ਜਿਹੜੇ ਪਿਤਾ ਦੇ ਪੁੱਤਰ ਨੇ ਆਪਣੇ ਪਿਤਾ ਦੀ ਗੱਲ ਹੀ ਨਾ ਮੰਨੀ ਹੋਵੇ ਤੇ ਫਿਰ ਉਹ ਬੱਚਾ ਆਪਣੇ ਮਾਤਾ ਪਿਤਾ ਦੇ ਲਾਇਕ ਨਹੀਂ ਹੁੰਦਾ ਕਿਉਂਕਿ ਰਾਮ ਰਾਏ ਜੀਆ ਨੇ ਗੁਰਬਾਣੀ ਜੀ ਇੱਕ ਤੁੱਕ ਗਲਤ ਪੜ ਦਿੱਤੀ ਸੀ ਸਤਿਗੁਰੂ ਜੀ ਮਹਾਰਾਜ ਬਾਣੀ ਵਿੱਚ ਦਾਸ ਜਨੇ ਮਿੱਟੀ ਮੁਸਲਮਾਨ ਕੀ ਪੇੜਾ ਪਈ কুমਿਆਰ ਤੇ ਜਿਹੜਾ ਇਹ ਸ਼ਬਦ ਹੈ ਉਥੇ ਰਾਮ ਰਾਜ ਜੀਆ ਨੇ ਸਾਧ ਸੰਗਤ ਕਹਿੰਦੇ ਮਿੱਟੀ ਬੇਈਮਾਨ ਕੀ ਔਰੰਗਜੀਤ ਦੇ ਪਿੱਛੇ ਲੱਗ ਇਹ ਸ਼ਬਦ ਜਦੋਂ ਗਾਇਨ ਕੀਤਾ ਉਸੇ ਸਮੇਂ ਸਾਈਂ ਸ੍ਰੀ ਗੁਰੂ ਹਰਾਈ ਸਾਹਿਬ ਜੀ ਨੇ ਬਚਨ ਕਰ ਦਿੱਤਾ ਸੀ ਕਹਿੰਦੇ ਇਸ ਨੂੰ ਕਹੋ ਵੀ ਅੱਜ ਤੋਂ ਬਾਅਦ ਇਹ ਮੇਰੇ ਮੱਥੇ 'ਤੇ ਨਾ ਲੱਗੇ ਦੇਖੋ ਭਾਵੇਂ ਆਪਣਾ ਵੱਡਾ ਪੁੱਤਰ ਸੀ ਪਰ ਫਿਰ ਵੀ ਸਾਸ ਨੂੰ ਬੇਦਖਲ ਕਰ ਦਿੱਤਾ ਗਿਆ ਇਹ ਗੁਰਬਾਣੀ ਹੈ ਇਸ ਨੂੰ ਜਿੰਨੇ ਚੰਗੇ ਢੰਗ ਦੇ ਨਾਲ ਜਿੰਨੇ ਸਚਤਾ ਦੇ ਨਾਲ ਗਾਇਆ ਜਾਵੇ ਬਾਣੀ ਪੜ੍ਹੀ ਜਾਵੇ ਤੇ ਇਹ ਓਨੀ ਚੰਗੀ ਹੈ ਓਨਾ ਹੀ ਵੱਡਾ ਫਲ ਸਾਨੂੰ ਪ੍ਰਾਪਤ ਹੁੰਦਾ ਹੈ ਸੋ ਆਓ ਤੇ ਜਦੋਂ ਸਾਧ ਸੰਗਤ ਔਰੰਗਜੀਬ ਨੇ ਰਾਮ ਰਾਏ ਜੀ ਦੀ ਇਹ ਬੇਨਤੀ ਸੁਣ ਕੇ ਗੁਰੂ ਸਾਹਿਬ ਜੀ ਨੇ ਪੱਤਰ ਭੇਜਿਆ ਕਿ ਆਪ ਜੀ ਕਿਰਪਾ ਕਰਕੇ ਦਿੱਲੀ ਆਵੋ ਆ ਕਰਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰੋ ਪਰ ਸਾਧ ਸੰਗਤ ਗੁਰੂ ਸਾਹਿਬ ਜੀ ਨੂੰ ਪਤਾ ਸੀ ਕਿ ਸਾਡੇ ਪਿਤਾ ਗੁਰੂ ਹਰਾਈ ਸਾਹਿਬ ਜੀ ਨੂੰ ਵੀ ਔਰੰਗਜ਼ੇਬ ਨੇ ਇਹ ਬੇਨਤੀ ਕੀਤੀ ਸੀ ਪਿਤਾ ਜੀਾਂ ਨੇ ਵੀ ਉਹਨਾਂ ਦੀ ਇੱਕ ਗੱਲ ਨਹੀਂ ਮੰਨੀ ਸੀ ਅਜੇ ਤੱਕ ਉਹਨਾਂ ਨੂੰ ਦਰਸ਼ਨ ਨਹੀਂ ਦਿੱਤੇ ਔਰੰਗਜ਼ੇਬ ਨੂੰ ਤੇ ਜਦੋਂ ਮੇਰੇ ਪਿਤਾ ਜੀਾਂ ਨੇ ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦਿੱਤੇ ਤੇ ਫਿਰ ਮੈਂ ਕਿਸ ਤਰ੍ਹਾਂ ਦੇ ਸਕਦਾ ਹਾਂ ਤੇ ਫਿਰ ਇਨਕਾਰ ਕਰ ਦਿੱਤਾ ਸਾਧ ਸੰਗਤ ਭਾਵੇਂ ਸਮੇ ਦਾ ਰਾਜਾ ਹੈ ਇਥੇ ਰਾਜੇ ਦੀ ਤੇ ਵੱਡੀ ਗੱਲ ਨਹੀਂ ਹੈ ਇਥੇ ਜੋ ਮਾਰਕ ਨੇ ਸੱਚੇ ਹੀ ਸੱਚ ਨਿਵੜੈ ਚੁਣ ਵਾਕ ਕਢੈ ਜਜ ਮਲਿਆ ਜੋ ਸੱਚ ਹੈ ਉਹ ਸਾਧ ਸੰਗਤ ਸਾਚੀ ਰਹਿੰਦਾ ਹੈ ਤੇ ਝੂਠ ਨੂੰ ਬੋਲਣ ਵਾਸਤੇ ਇੱਕ ਨਹੀਂ अनेका-ਅਨੇਕਾਂ ਵਾਰੀ ਸੰ ਨੂੰ ਥਾਂ-ਥਾਂ ਤੇ ਝੂਠ ਬੋਲਣਾ ਪੈਂਦਾ ਹੈ ਝੂਠ ਨੂੰ ਸੱਚ ਕਹਿ ਲਾਉਣ ਵਾਸਤੇ 100 ਵਾਰੀ ਝੂਠ ਬੋਲਣਾ ਪੈਂਦਾ ਹੈ ਤੇ ਜਿਹੜਾ ਸੱਚ ਹੈ ਉਹ ਇੱਕ ਵਾਰੀ ਆਖ ਕੇ ਗੱਲ ਖਤਮ ਹੋ ਜਾਂਦੀ ਹੈ ਤੇ ਸਾਹ ਸੰਗਤ ਇਉਂ ਦਿੱਲੀ ਦੇ ਵਿੱਚ ਰਾਜਾ ਜੈ ਸਿੰਘ ਹੋਇਆ ਉਸ ਨੇ ਤੇ ਦਿੱਲੀ ਦੀਆਂ ਬੇਅੰਤ ਸੰਗਤਾਂ ਨੇ ਅਠਵੇਂ ਪਾਸਾ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਤੇ ਪੱਤਰ ਕਾ ਭੇਜੀ ਕਿ ਸੱਚੇ ਪਾਸਾ ਮਹਾਰਾਜ ਜੀ ਆਪ ਕਿਰਪਾ ਕਰੋ ਦਿੱਲੀ ਦੇ ਵਿੱਚ ਮਹਾਮਾਰੀ ਚੇਕ ਚੇਚਕ ਦੀ ਜੋ ਬਿਮਾਰੀ ਹੈ ਉਹ ਚੱਲ ਰਹੀ ਹੈ ਆਪ ਕਿਰਪਾ ਕਰੋ ਸਾਡੇ ਗਰੀਬਾਂ ਦੇ ਉੱਪਰ ਸਿਰ ਤੇ ਮਿਹਰਾਂ ਬਖਸਾਂ ਪਰਿਆ ਰੱਖੀ ਇਸ ਬਿਮਾਰੀ ਤੋਂ ਸਾਨੂੰ ਮੁਕਤ ਕਰੋ ਤੇ ਫਿਰ ਸੰਗਤ ਦੀ ਇਹ ਅਰਦਾਸ ਬੇਨਤੀ ਸਵੀਕਾਰ ਕਰਕੇ ਗੁਰੂ ਮਹਾਰਾਜ ਜੀ ਸਾਸਾ ਸੇ ਫਿਰ ਸਤਿਗੁਰਾਂ ਨੇ ਦਿੱਲੀ ਨੂੰ ਚਾਲੇ ਪਾਇਆ ਸਾਂ। ਇਉਂ ਜਦੋਂ ਤੁਰੇ ਜਾ ਰਹੇ ਨੇ ਸੰਗਤਾਂ ਨੂੰ ਉਤਾਰਦੇ ਜਾ ਰਹੇ ਨੇ ਪੰਖੋਚਰਾਪ ਸਾਹਿਬ ਵਿਖੇ ਜਿੱਥੇ ਅੱਜ ਗੁਰਦੁਆਰਾ ਸਾਹਿਬ ਸੋਭਤ ਹੈ ਉਸ ਨਗਰ ਦੇ ਕੋਲ ਜਦੋਂ ਪਹੁੰਚੇ ਆਪ ਜੀ ਉੱਥੋਂ ਦਾ ਇੱਕ ਪੰਡਤ ਲਾਲ ਚੰਦ ਹੋਇਆ ਹੈ ਜਦੋਂ ਉਸਨੇ ਵੇਖਣਾ ਕੀਤਾ ਸਿੰਘਾਂ ਨੂੰ ਪੁੱਛਣਾ ਕੀਤਾ ਕਹਿੰਦੇ ਵੀ ਇਹ ਛੋਟੀ ਜੀ ਉਮਰ ਦੇ ਇਹ ਕੌਣ ਨੇ ਤੇ ਸਿੰਘਾਂ ਨੇ ਕਹਿਣਾ ਕੀਤਾ ਵੀ ਇਹ ਗੁਰੂ ਨਾਨਕ ਦੀ 8ਵੀਂ ਜੋਤ ਹੈ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੇ ਸੋਚਣਾ ਕੀਤਾ ਪੰਡਿਤ ਲਾਲਚੰਦ ਨੇ ਕਹਿੰਦੇ ਐਨੀ ਛੋਟੀ ਅਵਸਥਾ ਤੇ ਐਡੀ ਵੱਡੀ ਤੁਸੀਂ ਇਹਨੂੰ ਗੁਰਤਾ ਗੱਦੀ ਦਿੱਤੀ ਹੈ ਇਹ ਕੀ ਕਿੱਡੀ ਕਵੱਡੀ ਕਰਾਕ ਮਾਤ ਐਸ ਬੱਚੇ ਦੇ ਵਿੱਚ ਕਹਿੰਦੇ ਸਿੰਘਾ ਨੇ ਬੇਨਤੀ ਕੀਤੀ ਵੀ ਤੁਸੀਂ ਆਪਣੇ ਆਪ ਹੀ ਬੇਨਤੀ ਕਰ ਲਓ ਨਿਰਣਾ ਕਰ ਲਓ ਗੁਰੂ ਸਾਹਿਬ ਅੱਗੇ ਤੁਹਾਨੂੰ ਆਪਣੇ ਆਪ ਦੱਸ ਦੇਣਗੇ ਪ੍ਰੈਕਟੀਕਲ ਹੋ ਜਾਵੇਗਾ ਤੇ ਪੰਡਤ ਲਾਲਚੰਦ ਨੇ ਬੇਨਤੀ ਕੀਤੀ ਕਿ हे ਸੱਚੇ ਪਾਸਾ ਮਹਾਰਾਜ ਜੀ ਤੁਹਾਡਾ ਨਾਮ ਤਾਂ ਕਾਫੀ ਵੱਡਾ ਹੈ ਸੁਣਨ ਨੂੰ ਆਇਆ ਤੁਹਾਡਾ ਨਾਮ ਸ੍ਰੀ ਗੁਰੂ ਹਰਕੀਰਨ ਸਾਹਿਬ ਜੀ ਹੈ ਮਾਰਾ ਕਹਿੰਦੇ ਸੱਚ ਹੈ ਇਹਦੇ ਵਿੱਚ ਕੋਈ ਝੂਠ ਨਹੀਂ ਹੈ ਤੇ ਸਾ ਸੰਗਤ ਪੰਡਤ ਲਾਲਚੰਦ ਕਹਿਣ ਲੱਗਾ ਵੀ ਤੁਸੀਂ ਤਾਂ ਸਾਡੇ ਭਗਵਾਨ ਸੀ ਕ੍ਰਿਸ਼ਨ ਭਗਵਾਨ ਤੋਂ ਵੀ ਬਹੁਤ ਵੱਡਾ ਨਾਮ ਰੱਖ ਲਿਆ ਹੈ ਪਰ ਸਮੇਂ ਦੇ ਨਾਲ ਉਹਨਾਂ ਨੇ ਪਾਵੇਂ ਰਮਾਇਣ ਗੀਤਾ ਉਹਨਾਂ ਨੇ ਤਿਆਰ ਕੀਤੀ ਬੇਅੰਤ ਸੰਤਾਂ ਨੂੰ ਤਾਰਨਾ ਕੀਤਾ ਕ੍ਰਿਸ਼ਨ ਭਗਵਾਨ ਜੀ ਮਹਾਰਾਜ ਨੇ ਹਾਂ ਉਹ ਵੀ ਸਤਿਕਾਰਯੋਗ ਨੇ ਮਹਾਰਾਜ ਕਹਿੰਦੇ ਤੇ ਪਰ ਪੰਡਿਤ ਲਾਲ ਚੰਦ ਕਹਿਣ ਲੱਗੇ ਵੀ ਤੁਸੀਂ ਐਡਾ ਵੱਡਾ ਕਿਵੇਂ ਆਪਣਾ ਨਾਮ ਰਖਵਾਇਆ ਹੈ ਕਹਿੰਦੇ ਅਸੀਂ ਆਪ ਨਿਰਖਵਾਇਆ ਛੋਟਾ ਬੱਚਾ ਹੁੰਦਾ ਬੱਚੇ ਨੂੰ ਕੀ ਪਤਾ ਹੁੰਦਾ ਵੀ ਅਸੀਂ ਕਿਹੜਾ ਨਾਮ ਰੱਖਣਾ ਹੈ ਕਹਿੰਦੇ ਪੰਡਤ ਜੀ ਤੁਹਾਨੂੰ ਦੱਸਿਏ ਫਿਰ ਵੀ ਸਾਡਾ ਕਿਵੇਂ ਨਾਮ ਰੱਖਿਆ ਗਿਆ ਤੇ ਸਾਧ ਸੰਗਤ ਪੁੱਛਣਾ ਕੀਤਾ ਪੰਡਤ ਲਾਲਚੰਦ ਜੀਆ ਨੇ ਕਹਿੰਦੇ ਆਪ ਕਿਰਪਾ ਕਰੋ ਤੇ ਸਾਧ ਸੰਗਤ ਵਚਨ ਹੋਇਆ 사ਤਗੁਰਾਂ ਦਾ ਕਹਿਣ ਲੱਗੇ ਵੀ ਸਾਡੇ ਪਿਤਾ ਗੁਰੂ ਹਰ ਰਾਏ ਸਾਹਿਬ ਜੀ ਹੋਏ ਨੇ ਤੇ ਪਿਤਾ ਜੀ ਦਾ ਅਗਲਾ ਨਾਮ ਜੋ ਹਰ ਹੈ ਉਹ ਸਾਰਿਆਂ ਨਾਲੋਂ ਅੱਗੇ ਲਗਾਇਆ ਗਿਆ ਤੇ ਸਾਡੀ ਮਾਤਾ ਦਾ ਨਾਮ ਕ੍ਰਿਸ਼ਨ ਦੇਵੀ ਹੈ ਤੇ ਹਰ ਦੇ ਨਾਲ ਕ੍ਰਿਸ਼ਨ ਲਵਾਇਆ ਗਿਆ ਭਾਵ ਕਿ ਹਰ ਕ੍ਰਿਸ਼ਨ ਤੇ ਸਾ슴ੂ ਪੰਡਤ ਬੜਾ ਹੈਰਾਨ ਹੋਇਆ ਕਹਿੰਦੇ ਜੇ ਹਾਰਕ੍ਰਿਸ਼ਨ ਜੀ ਠੀਕ ਹੈ ਤੁਹਾਡਾ ਨਾਮ ਰੱਖਿਆ ਗਿਆ ਤੇ ਫਿਰ ਸਾਹਿਬ ਕਿਉਂ ਰੱਖਿਆ ਗਿਆ ਦੁਨੀਆ ਦੇ ਲੋਕ ਤੁਹਾਨੂੰ ਤੁਹਾਡੀ ਸੰਗਤ ਸਾਹਿਬ ਕਰਕੇ ਕਿਉਂ ਜਾਣਦੇ ਨੇ ਕਹਿੰਦੇ ਸਾਹਿਬ ਪਹਿਲਾਂ ਨਹੀਂ ਸੀ ਲੱਗਿਆ ਇਹ ਉਸ ਦਿਨ ਤੋਂ ਲੱਗਿਆ ਹੈ ਸਾਹਿਬ ਜਿਸ ਦਿਨ ਸਾਡੇ ਪਿਤਾ ਗੁਰੂ ਹਾਰਾਏ ਸਾਹਿਬ ਜੀ ਨੇ ਇਹ ਗੁਰਤਾ ਗਦੀ ਦੇ ਕੇ ਸਾਨੂੰ ਇਹ ਨਿਵਾਜਿਆ ਉਸ ਦਿਨ ਤੋਂ ਅਸੀਂ ਨਹੀਂ ਕਹਿੰਦੇ ਵੀ ਸਾਨੂੰ ਸਾਹਿਬ ਕਹੋ ਤੇ ਸਾਡੀਆਂ ਜਿਹੜੀਆਂ ਸੰਗਤਾਂ ਨੇ ਉਹ ਸਾਨੂੰ ਕਹਿ ਰਹੀਆਂ ਨੇ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਤੇ ਸਾ ਸੰਗਤ ਪੰਡਤ ਕਹਿੰਦਾ ਠੀਕ ਹੈ ਜੇ ਤੁਹਾਡਾ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨਾਮ ਹੈ ਤੇ ਫਿਰ ਮੇਰੇ ਮਨ ਵਿੱਚ ਇੱਕ ਵਿਚਾਰ ਹੈ ਕਹਿੰਦੇ ਦੱਸੋ ਕਹਿੰਦੇ ਫਿਰ ਤੁਸੀਂ ਰਮਾਇਣ ਦੀ ਕਥਾ ਕਰਕੇ ਸਾਨੂੰ ਸੁਣਾਵੋਗੇ ਪੰਡਤ ਲਾਲਚੰਦ ਕਹਿਣ ਲੱਗੇ ਮਹਾਰਾਜ ਕਹਿੰਦੇ ਵੇਖੋ ਸੁਣਾਤਾ ਦਵਾਂਗੇ ਪਰ ਤੁਹਾਡੇ ਮਨ ਦੇ ਵਿੱਚ ਇਹ ਗੱਲ ਆ ਜਾਣੀ ਹੈ ਵੀ ਵੱਡੇ ਘਰਾਣਿਆਂ ਦੇ ਇਹ ਬੱਚੇ ਨੇ ਵੀ ਕਿਤੇ ਇਹ ਨਾ ਹੋਵੇ ਕਿ ਮਾਇਆ ਤੁਹਾਨੂੰ ਦੌਲਤ ਦੇ ਕੇ ਕਿਸੇ ਚੰਗੇ ਵਿਦਿਆਰਥੀ ਤੋਂ ਪੜ੍ਹੇ ਹੋਣਗੇ ਮਹਾਰਾਜ ਕਹਿੰਦੇ ਵੀ ਇਉਂ ਕਰ ਪੰਡਿਤ ਲਾਲ ਚੰਦ ਜੀ ਇਹ ਤੁਹਾਡਾ ਆਪਣਾ ਹੀ ਨਗਰ ਹੈ ਵੀ ਇਉਂ ਕਰੋ ਸਾਰੇ ਨਗਰ ਦੇ ਵਿੱਚ ਜਾ ਕੇ ਜਿਹੜਾ ਤੁਹਾਨੂੰ ਚੰਗਾ ਲੱਗਦਾ ਹੈ ਨਾ ਉਹਦੀ ਬਾਹ ਫੜ ਕੇ ਲੈ ਕੇ ਆਵੋ ਉਹਦੀ ਬਾਹ ਫੜ ਕੇ ਲੈ ਕੇ ਆਵੋ ਜਿਹੋ ਜਿਹਾ ਕੋਈ ਮਰਜ਼ੀ ਹੋਵੇ ਭਾਵੇਂ ਸੁਣ ਦਾ ਨਾ ਹੋਵੇ ਕੰਨਾਂ ਤੋਂ ਅੱਖਾਂ ਤੋਂ ਨੇਤਰਾਂ ਤੋਂ ਨਾ ਦੀਦਾ ਹੋਵੇ ਜਿਹੋ ਜਿਹਾ ਤੁਹਾਨੂੰ ਚੰਗਾ ਲੱਗੇ ਉਹਦੀ ਬਾਹ ਫੜ ਕੇ ਲੈ ਕੇ ਆਵੋ ਗੁਰੂ ਨਾਨਕ ਜੀ ਕਿਰਪਾ ਕਰਨਗੇ ਤੁਹਾਡੀ ਕਥਾ ਦੇ ਤੁਹਾਡੀ ਰਮਾਇਣ ਦੀ ਕਥਾ ਗੁਰੂ ਸਾਹਿਬ ਜੀ ਆਪਣੀ ਆਪ ਕਿਰਪਾ ਕਰ ਦੇਣਗੇ ਕਥਾ ਕਰਵਾਉਣਗੇ ਪੰਡਤ ਲਾਲ ਚੰਦ ਨਗਰਦੇਵ ਚ ਗਿਆ ਤੇ ਸਾ ਸੰਗਤ ਝੀਬਰ ਸੱਜੂ ਝੀਬਰ ਹੋਇਆ ਜੋ ਬੜਾ ਅਤ ਦਾ ਗਰੀਬ ਹੈ ਅਤ ਦੀ ਗਰੀਬੀ ਹੈ ਤੇ ਸਾਧ ਸੰਗਤ ਜਾਤੀ ਵੀ ਸੁੰਦਰ ਹੈ ਉਹਨਾਂ ਸਮਿਆਂ ਦੇ ਵਿੱਚ ਸੁੰਦਰਾਂ ਨੂੰ ਨਾਮ ਸੁਣਨ ਦਾ ਪੰਡਤਾਂ ਵੱਲੋਂ ਸਾਧ ਸੰਗਤ ਇਹ ਅਧਿਕਾਰ ਨਹੀਂ ਸੀ ਤੇ ਅਤ ਦੀ ਗਰੀਬੀ ਹੈ ਸੱਜੂ ਚੀਵਰ ਦੇ ਪਾਸ ਹੀ ਉਹ ਦੀ ਬਾਹ ਫੜ ਕੇ ਜਦੋਂ ਲੈ ਕੇ ਆਇਆ ਤੇ ਸਾਧ ਸੰਗਤ ਸਜੂ ਚੀਵਰ ਨੇ ਆ ਕਰਕੇ ਨਮਸਕਾਰ ਕਰਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਚ ਬੈਠ ਗਿਆ ਦੇਖੋ ਕੰਨਾਂ ਤੋਂ ਸੁਣਦਾ ਨਹੀਂ ਤੇ ਨੇਤਰਾਂ ਤੋਂ ਦੀਦਾਨੀ ਇਉ ਜਿਹੜਾ ਨਿਵਾਸ ਹੈ ਉਹ ਬੜਾ ਖਰਾਬ ਹੈ ਪਾਟੇ ਪੁਰਾਣੇ ਕੱਪੜੇ ਪਾਏ ਪਹਿਨੇ ਹੋਏ ਨੇ ਪੰਡਤ ਲਾਲ ਚੰਦ ਕਹਿਣ ਲੱਗਾ ਮਹਾਰਾਜ ਕਿਰਪਾ ਕਰੋ ਫਿਰ ਇਸ ਤੋਂ ਅਰਥ ਕਰਵਾਵੋ ਮਹਾਰਾਜ ਕਹਿੰਨੇ ਕਿਰਪਾ ਗੁਰੂ ਨਾਨਕ ਨੇ ਕਰਨੀ ਹੈ ਮਹਾਰਾਜ ਜੀ ਦੇ ਪਾਸ ਪਿਛੜੀ ਹੁੰਦੀ ਸੀ ਭਾਪ ਕੇ ਛੋਟੀ ਜੀ ਇੱਕ ਛੋਟੀ ਰੱਖਿਆ ਕਰ ਦੇ ਪ੍ਰੇਮ ਦੇ ਵਿੱਚ ਮਹਾਰਾਜ ਜੀ ਕਹਿਣ ਲੱਗੇ ਸਜੂ ਚੀਵਰ ਨੂੰ ਕਹਿੰਦੇ ਤੂੰ ਇੱਥੇ ਸਾਡੇ ਕੋਲ ਉੱਪਰ ਆ ਆਸਣ ਤੇ ਬੈਠ ਕੋਲ ਬਿਠਾ ਲਿਆ ਤੇ ਪੰਡਤ ਲਾਲ ਚੰਦ ਨੂੰ ਕਹਿਣ ਲੱਗੇ ਵੀ ਤੂੰ ਥੱਲੇ ਬੈਠ ਜਾ ਕਹਿੰਦੇ ਕਿਉਂ ਮੈਂ ਕਿਉਂ ਥੱਲੇ ਬੈਠਾਂ ਦੇਖੋ ਇਹ ਵੀ ਇੱਕ ਬਹੁਤ ਵੱਡਾ ਹੰਕਾਰ ਹੁੰਦਾ ਹੈ ਤੇ ਆਪਣੇ ਆਪ ਨੂੰ ਵੱਡਾ ਸਮਝਣਾ ਇਹ ਗੁਰੂ ਦੀ ਮੱਤ ਤੋਂ ਛੋਟੀ ਗੱਲ ਹੁੰਦੀ ਹੈ ਜਿਨੇ ਆਪਣੇ ਆਪ ਨੂੰ ਨੀਮਾਪਣ ਵਿਖਾ ਲਿਆ ਸਾਰਾ ਕੁਝ ਪ੍ਰਾਪਤ ਕਰ ਲੈਂਦਾ ਹੈ ਮਹਾਰਾਜ ਦੇ ਬਚਨ ਕੀਤੇ ਕਹਿੰਦੇ ਇਸ ਨੇ ਤੁਹਾਨੂੰ ਕਥਾ ਦੇ ਅਰਥ ਸੁਣਾਉਣੇ ਨੇ ਇਹ ਹੁਣ ਸਾਰਿਆਂ ਨਾਲੋਂ ਉੱਚਾ ਹੈ ਇੱਥੇ ਜਾਤ ਪਾਤ ਖਤਮ ਹੋ ਜਾਂਦੀ ਏ ਜਿਹੜਾ ਗੁਰੂ ਦੇ ਚਰਨਾਂ ਤੇ ਜੁ ਬੈਠ ਕਰਕੇ ਕੋਈ ਕਥਾ ਵਿਚਾਰਾ ਸੁਣਾਵੇ ਬਾਣੀ ਪੜੇ ਇੱਥੇ ਸਾਰਾ ਕੁਝ ਖਤਮ ਹੈ ਇਉ ਸਜੂ ਚੀਵਰ ਨੂੰ ਜਦੋਂ ਉੱਪਰ ਬਿਠਾਇਆ ਗਿਆ ਪੰਡਤ ਲਾਲਚੰਦ ਨੂੰ ਹੇਠਾਂ ਬਿਠਾਇਆ ਗਿਆ ਤੇ ਇੱਥੇ ਹੀ ਸਾਸ ਨੂੰ ਦਾ ਹੰਕਾਰ ਖਤਮ ਕਰ ਦਿੱਤਾ ਸਤਿਗੁਰਾਂ ਨੇ ਪੰਡਤ ਲਾਲਚੰਦ ਰਮਾਇਣ ਦੀ ਰਮੈਣ ਜੋ ਉਸਦੀ ਹੈ ਉਹ ਸੁਣਾਉਣ ਜਦੋਂ ਲੱਗਿਆ ਨਾ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਸਜੂ ਚੀਵਰ ਸਾਸ ਠਾ ਉਸ ਦਾ ਜਵਾਬ ਦੇ ਦਿਆ ਕਰੇ ਲਾਲ ਚੰਦਰ ਰਮੈਣ ਦਾ ਇੱਕ ਸ਼ਬਦ ਪੜਦਾ ਹੈ ਸਜੂ ਚੀਵਰ ਉਸੇ ਸਮੇਂ ਸਾਸ ਮਿੰਟਾਂ ਸਕਿੰਟਾਂ ਦੇ ਵਿੱਚ ਕੋਸ਼ ਸਬਦ ਦਾ ਸਾਸੰਗ ਵਿਚਾਰ ਕਰਕੇ ਕਥਾ ਕਰਕੇ ਸੁਣਾ ਦਿਆ ਕਰੇ ਕਿਉਂ ਕਿਰਪਾ ਕੀ ਜੀ ਹੈ ਗੁਰੂ ਦੀ ਹੈ ਨਾ ਜਦੋਂ ਗੁਰੂ ਦੀ ਕਿਰਪਾ ਆਣ ਬਣਦੀ ਹੈ ਸਾਡੇ ਸਿਰ ਦੇ ਉੱਪਰ ਫਿਰ ਸਾਰਾ ਕੁਝ ਖਤਮ ਹੋ ਜਾਂਦਾ ਹੈ ਉਹ ਵੱਡੇ ਵੱਡੇ ਪਹਾੜ ਸਤਿਗੁਰ ਜੀ ਢੈ ਢੇਰੀ ਕਰ ਦਿੰਦੇ ਨੇ ਤੇ ਸਾਸੰਗ ਤਾਂ ਪੰਡਤ ਲਾਲ ਚੰਦ ਰਮੈਣ ਦਾ ਅਗਲਾ ਸ਼ਬਦ ਭੁੱਲ ਗਿਆ ਬੋਲਣੋ ਕਿਉਂ ਖਿਆਲ ਸੱਜੂ ਝੀਵਰਵਾਲ ਚਲਾ ਗਿਆ ਵੀ ਇਹ ਤਾਂ ਇਹਨੇ ਤਾਂ ਕਦੇ ਬਾਣੀ ਨਹੀਂ ਪੜ੍ਹੀ ਸੀ ਅੱਜ ਤੱਕ ਇਹ ਵੱਡੇ ਵੱਡੇ ਵਿਚਾਰ ਕਿਵੇਂ ਕਰਨ ਲੱਗ ਪਿਆ ਜਦੋਂ ਅਗਲਾ ਸ਼ਬਦ ਭੁੱਲ ਗਿਆ ਤੇ ਸੱਜੂ ਝੀਵਰ ਨੇ ਸਾਧ ਸੰਗਤ ਅਗਲਾ ਸ਼ਬਦ ਬੋਲ ਕੇ ਤੇ ਉਹਦੀ ਵੀ ਕਥਾ ਸੁਣਾ ਦਿੱਤੀ ਆਖੋ ਸਤਨਾਮ ਵਾਹਿਗੁਰੂ ਤੇ ਸਾਧ ਸੰਗਤ ਜਦੋਂ ਅਗਲੀ ਕਥਾ ਸੁਣਾਈ ਤੇ ਲਾਲ ਚੰਨ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਢਹਿ ਟੇਰੀ ਹੋਇਆ ਮਹਾਰਾਜ ਕਿਰਪਾ ਕਰਿਓ ਮੈਨੂੰ ਬਖਸ਼ ਲਿਓ ਮੈਂ ਅਣਜਾਣ ਹਾਂ ਤੁਸੀਂ ਸਮੇਂ ਦੇ ਗੁਰੂ ਹੋ 사ਤਗੁਰਾਂ ਨੇ ਪੰਡਤ ਲਾਲ ਚੰਦ ਨੂੰ ਨਿਵਾਜ ਕਰਕੇ ਕਹਿਣਾ ਕੀਤਾ ਕਹਿੰਦੇ ਪੰਡਤ ਜੀ ਠੀਕ ਐ ਤੁਸੀਂ ਬੜੇ ਬ੍ਰਹਮ ਗਿਆਨੀ ਹੋ ਤੁਹਾਡਾ ਅਸੀਂ ਸਤਕਾਰ ਕਰਦੇ ਹਾਂ ਪਰ ਵੇਖੋ ਜਿੰਨੀ ਵੀ ਗੁਰੂ ਦੇ ਪੈ ਦੇ ਵਿੱਚ ਰਹਿ ਕਰਕੇ ਬੰਦਗੀ ਹੋ ਜਾਵੇ ਉਹ ਓਨੀ ਥੋੜੀ ਹੁੰਦੀ ਹੈ ਗੁਰੂ ਗੁਰੂ ਹੁੰਦਾ ਹੈ ਚੇਲਾ ਹਮੇਸ਼ਾ ساری ਉਮਰ ਚੇਲਾ ਹੀ ਰਹਿੰਦਾ ਹੈ ਇੰਉ ਸਤਗੁਰਜੀ ਮਹਾਰਾਜ ਜਦੋਂ ਅੱਗੇ ਗਏ ਦਿੱਲੀ ਦੀ ਸੰਗਤ ਦੀ ਪੁਕਾਰ ਸੁਣ ਕੇ ਰਾਜਾ ਜੈ ਸਿੰਘ ਦੇ ਘਰ ਜਦੋਂ ਪਹੁੰਚੇ ਆਪ ਜੀ ਤੇ ਸਾਧ ਸੰਗਤ ਉਸ ਸਮੇਂ ਰਾਜਾ ਜੈ ਸਿੰਘ ਦੇ ਗ੍ਰਹਿ ਜਦੋਂ ਆਪ ਜੀ ਪਹੁੰਚੇ ਨਾ ਤੇ ਰਾਜਾ ਜੈ ਸਿੰਘ ਨੇ ਗੁਰੂ ਸਾਹਿਬ ਵਾਸਤੇ ਭੋਜਨ ਤਿਆਰ ਕੀਤਾ ਹੋਇਆ ਸੀ 사ਤਗੁਰਾਂ ਨੇ ਬੜੇ ਪ੍ਰੇਮ ਸਹਿਤ ਆਪਣੇ ਸਿੰਘਾਂ ਨੂੰ ਵੀ ਉਹ ਸਾਰਿਆਂ ਨੇ ਜਦੋਂ ਪ੍ਰਸਾਦ ਪਾਣੀ ਛਕਿਆ ਇਉਂ ਔਰੰਗਜ਼ਾਬ ਔਰੰਗਜੀਤ ਨੂੰ ਜਦੋਂ ਪਤਾ ਲੱਗਿਆ ਵੀ ਰਾਜਾ ਜੈ ਸਿੰਘ ਦੇ ਗ੍ਰਹਿ ਆਏ ਨੇ 사ਤਗੁਰ ਜੀ ਔਰੰਗਜੀਬ ਨੇ ਜਦ ਹੀ ਚਿੱਠੀ ਪੱਤਰ ਭੇਜਿਆ ਰਾਜਾ ਜੈ ਸਿੰਘ ਨੂੰ ਕਹਿਣ ਲੱਗੇ ਵੀ ਇਹਨਾਂ ਦੀ ਪਰਖ ਕਰੋ ਵੀ ਇਹਨਾਂ ਦੀ ਪਰਖ ਕਰੋ ਵੀ ਛੋਟੀ ਉਮਰ ਹੈ ਤੇ ਕਿਵੇਂ ਨਾ ਕਿਵੇਂ ਕਰਕੇ ਇਹਨਾਂ ਦੀ ਤੁਸੀਂ ਪਰਖ ਕਰੋ ਰਾਜਾ ਜੈ ਸਿੰਘ ਨੇ ਜਦੋਂ ਉਹਨਾਂ ਨੂੰ ਤਾਂ ਪਤਾ ਸੀ ਵੀ ਗੁਰੂ ਸਾਹਿਬ ਜੀ ਆਪ ਹੀ ਪ੍ਰਤੱਖ ਹਨ ਕਾਟ-ਕਾਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਗੁਰੂ ਜੀ ਬੜੇ ਸਮਰਾਤ ਨੇ ਉਹ ਦਿਲਾਂ ਦੀਆਂ ਜਾਣਨ ਵਾਲੇ ਨੇ ਸਾਡੇ ਅਜੇ ਮਨ ਵਿੱਚ ਗੱਲ ਹੁੰਦੀ ਹੈ ਪਰ ਗੁਰੂ ਮਹਾਰਾਜੀ ਪਹਿਲਾਂ ਉਹ ਗ੍ਰਹਿਣ ਕਰ ਲੈਣ ਜੀ ਤੇ ਸਾਧ ਸੰਗਤ ਰਾਜਾ ਜੈ ਸਿੰਘ ਨੇ ਬੇਨਤੀ ਕੀਤੀ ਸਾਧ ਸੰਗਤ ਰਾਜੇ ਦੀਆਂ ਜਿੰਨੀਆਂ ਵੀ ਪਤਰਾਣੀਆਂ ਸੀ ਗੋਲੀਆਂ ਸੀ ਉਹ ਸਾਰੀਆਂ ਇੱਕ ਲਾਈਨ ਦੇ ਵਿੱਚ ਖੜਗੀਆਂ ਇੱਕੋ ਜਿਹੀ ਉਹਨਾਂ ਨੇ ਸਾਰਿਆਂ ਨੇ ਵਸਤਰ ਪਹਿਨਨੇ ਹੋਏ ਨੇ ਤੇ ਸਾਰੀਆਂ ਜਦੋਂ ਇਉਂ ਇੱਕ ਲਾਈਨ ਦੇ ਵਿੱਚ ਖੜੀਆਂ ਨੇ ਰਾਜਾ ਜੈਸਨ ਨੇ ਬੇਨਤੀ ਕੀਤੀ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੋ ਇਹਦੇ ਵਿੱਚੋਂ ਇਹਨਾਂ ਸਾਰੀਆਂ ਰਾਣੀਆਂ ਵਿੱਚੋਂ ਇਉਂ ਦੱਸੋ ਵੀ ਜਿਹੜੀ ਰਾਜੇ ਦੀ ਰਾਣੀ ਹੈ ਉਹ ਕੌਣ ਹੈ ਮਹਾਰਾ ਨੇ ਸਾਰਿਆਂ ਦੇ ਸਿਰ ਦੇ ਉੱਪਰ ਛਿਟੀ ਰੱਖੀ ਕੱਲੀ-ਕੱਲੀ ਦੇ ਉੱਪਰ ਜਦੋਂ ਛਿਟੀ ਰੱਖੀ ਨਾ ਕਿਉਂਕਿ ਕੱਪੜੇ ਵੀ ਕੁਝੇ ਪਹਿਨੇ ਸਨ ਤੇ ਜਦੋਂ ਇੱਕ ਰਾਣੀ ਦੇ ਸਿਰ ਦੇ ਉੱਪਰ ਸਾਸ ਸੰਗ ਛਿਟੀ ਰੱਖੀ ਕਹਿੰਦੇ ਆਹ ਹੈ ਅਸਲ ਤੇ ਸਾਸ ਸੰਗ ਰਾਜਾ ਜੈਸ ਬੜਾ ਹੈਰਾਨ ਹੋਇਆ ਕਹਿੰਦੇ ਸੱਚੇ ਪਾਸਾ ਮਹਾਰਾਜੀ ਤੁਸੀਂ ਵਾਕਈ ਅੱਠਵੇਂ ਪਾਸਾ ਮਹਾਰਾਜੀ ਹੋ ਤੁਸੀਂ ਗੁਰਤਾ ਕਦੀ ਜੇ ਲਾਇਕ ਹੋ ਇਹ ਗੱਲ ਦਾ ਜਦੋਂ ਔਰਗੁਜੇਪ ਨੂੰ ਪਤਾ ਲੱਗਿਆ ਤੇ ਸਾਸ ਸਿੰਘ ਉਹ ਵੀ ਆ ਕੇ ਉਸ ਨੇ ਵੀ ਆ ਕੇ ਗੁਰੂ ਸਾਹਿਬ ਜੀ ਦੇ ਇਉਂ ਦਰਸ਼ਨ ਦੀ ਇਜ਼ਾਰ ਕੀਤੀ ਉਹ ਸਤਿਗੁਰੂ ਜੀ ਮਹਾਰਾਜਾ ਬੇਅੰਤ ਬਹੁਤ ਵੱਡਾ ਇਤਿਹਾਸ ਹੈ ਉਸ ਸਮੇਂ ਜੋ ਮਹਾਂਮਾਰੀ ਚੇਚਕ ਦੀ ਬਿਮਾਰੀ ਚੱਲ ਰਹੀ ਸੀ ਦਿੱਲੀ ਦੇ ਵਿੱਚ ਸਤਿਗੁਰਾਂ ਦੇ پاس ਗੜਬਾ ਹੁੰਦਾ ਸੀ ਸਾਸ ਸਿੰਘ ਤੇ ਜਲ ਦਾ ਤੇ ਬਿਮਾਰ ਲੋਕਾਂ ਦੇ ਉੱਪਰ ਸਾਜ ਸੰਗਤ ਜਦੋਂ ਜੋ ਲੋਕ ਆਇਆ ਕਰਦੇ ਗੁਰੂ ਕੀ ਸ਼ਰਨ ਦੇ ਵਿੱਚ ਮਹਾਰਾਜ ਜੀ ਜਲਦਾ ਛੱਟਾ ਮਾਰਿਆ ਕਰਦੇ ਤੇ ਗੁਰਬਾਣੀ ਦਾ ਸ਼ਬਦ ਪੜਿਆ ਕਰਦੇ ਤੇ ਸਾਜ ਸੰਗਤ ਉਹ ਜਿਹੜਾ ਰੋਗ ਸੀ ਉਸ ਤੋਂ ਆਰੋਗ ਹੋਇਆ ਕਰਦੇ ਇੰਉ ਸਾਜ ਸੰਗਤ ਇੰਉ ਕਰਦਿਆਂ ਕਰਦਿਆਂ ਇਹ ਬਿਮਾਰੀ ਹੈ ਇਸ ਨੇ ਫਿਰ ਗੁਰੂ ਸਾਹਿਬ ਜੀ ਦੇ ਉੱਪਰ ਵਿਵਾਦ ਕੀਤਾ ਉਸ ਸਮੇਂ ਸਤਗੁਰੂ ਮਹਾਰਾਜ ਜੀ 80 ਸਾਲ ਦੀ ਉਮਰ ਸੀ ਫਿਰ ਸਾਰੀਆਂ ਸੰਗਤਾਂ ਨੂੰ ਸਤਗੁਰੂ ਜੀ ਮਹਾਰਾਜ ਦਿਲਾਸਾ ਦਿੰਦੇ ਨੇ ਕਹਿੰਦੇ ਸੰਗਤ ਜੀ ਹੁਣ ਅਸੀਂ ਸੱਚਖੰਡ ਚਲੇ ਜਾਣਾ ਹੈ ਹੁਣ ਕਹਿੰਦੇ ਅਸੀਂ ਮਹਾਰਾਜ ਨੇ ਸੱਚਖੰਡ ਚਲੇ ਜਾਣਾ ਹੈ ਤੇ ਸਾਧ ਸੰਗਤ ਸਾਰੀਆਂ ਸੰਗਤਾਂ ਨੇ ਬੈਰਾਗ ਦੇ ਵਿੱਚ ਆ ਕੇ ਬੇਨਤੀ ਕੀਤੀ ਗੁਰੂ ਚਰਨਾਂ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜੀ ਤੇ ਠੀਕ ਹੈ ਇਹ ਦੁਨੀਆ ਦੀ ਇਹ ਸੰਸਾਰ ਦੀ ਰੀਤ ਹੈ ਵੀ ਸਭਨਾਂ ਨੇ ਤੋਂ ਇੱਕ ਨਾ ਇੱਕ ਦਿਨ ਜ਼ਰੂਰ ਜਾਣਾ ਪਰ ਮਹਾਰਾਜ ਕਿਰਪਾ ਕਰੋ ਹੁਣ ਤੱਕ ਸਾਡੇ 8 ਗੁਰੂ ਸਾਹਿਬਾਨ ਤੱਕ ਸਾਰਿਆਂ ਨੇ ਆਪੋ ਆਪਣੀ ਜੋਤ ਅੱਗੇ ਤੋਂ ਅੱਗੇ ਰੱਖੀ ਹੈ ਸਾਨੂੰ ਦੱਸਿਆ ਵੀ ਇਹ ਗੁਰੂ ਜੀ ਹੁ ਸਾਨੂੰ ਸੰਗਤਾਂ ਨੂੰ ਤਾਰਨਗੇ ਪਰ ਮਹਾਰਾਜ ਤੁਹਾਡੇ ਤੋਂ ਬਾਅਦ ਫਿਰ ਸਾਡੇ ਗੁਰੂ ਕੌਣ ਹੋਣਗੇ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਾਰਕ ਕਹਿੰਦੇ ਹੁਣ ਬਸ ਇੱਕ ਹੀ ਅਖਾਰ ਇਸ਼ਾਰਾ ਕਹਿ ਕੇ 사ਤਗੁਰੂ ਜੀ ਮਾਰਕ ਨੇ ਬਾਬਾ ਬਕਾਲਾ ਇਹ ਬਚਨ ਕਹਿ ਕਰਕੇ ਸੂਰਜ কিরਣ ਮਲੇ ਜਲ ਕਾ ਜਲ ਹੁਵਾ RAM ਇਹ ਬਚਨ ਕਹਿ ਕੇ 사ਤਪੁਰਜੀ ਮਹਾਰਾਜ 1600 68 ਇਸਵੀ ਦੇ ਵਿੱਚ 사ਤਪੁਰਜੀ ਮਹਾਰਾਜ ਜੀ ਜੋਤੀ ਜੋਤ ਸਮਾ ਗੇ ਭਾਵ ਕੇ ਸੱਚਖੰਡ ਪਿਆਨਾ ਕਰ ਗੇ ਤੇ ਸਾਧ ਸੰਗਤ ਫਿਰ ਜਦੋਂ ਬਾਬਾ ਬਕਾਲਾ ਸੰਗਤਾਂ ਨੇ ਜਾ ਕੇ ਪੂਜ ਕੀਤੀ ਤੇ ਸਾਸ ਗਿਓ ਇਤਿਹਾਸ ਹੈ ਕਾਫੀ ਵੱਡਾ ਹੋ ਜਾਣਾ ਹੈ ਉਹ ਇਤਿਹਾਸ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਜੀਵਨ ਦੇ ਉੱਪਰ ਅਕਸਰ ਸੁਣਾਉਣੇ ਨੇ ਹਾਂ ਸੋ ਆਓ ਇਤਨੀ ਇੱਕ ਬੇਨਤੀਆਂ ਪ੍ਰਵਾਨ ਕਰਨੀਆਂ ਜੀ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਕੀਰਤ ਸਿੰਘ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਕਈ ਰੋਤੋਂ ਸ੍ਰੀ ਸਾਈ ਭਗਤ ਰਾਮ ਕਰਵਾਏਗੇ ਸਨ 사ਤਪੁਰਾਂ ਦੀ ਅਪਾਰ ਕਿਰਪਾ ਮੈਂ ਸਦਕਾ ਬਾਣੀ ਦੇ ਪੂਪਾਏਗੇ ਨੇ ਉਪਰੰਤ ਕੁਝ ਕੁ ਸਮਾਂ ਆਪਾਂ ਗੁਰੂ ਕੇ ਚਰਨਾਂ ਦੇ ਚ ਬੈਠ ਕਰਕੇ ਕਥਾ ਵਿਚਾਰਾਂ ਹੋਈਆਂ ਨੇ 사ਤਗੁਰ ਜੀ ਮਿਹਰ ਕਰਨ ਦਇਆ ਕਰਨ ਕਥਾ ਵਿਚਾਰਾਂ ਕਰਦਿਆਂ ਇੱਕ ਨਹੀਂ ਬੀ ਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾ ਹੋ ਜਾਂਦੀਆਂ ਹਨ ਗੁਰੂ ਸਾਹਿਬ ਜੀ ਬਖਸ਼ਣ ਹਾਰ ਹਨ ਬਖਸ਼ ਲੈਣ ਇਤਨੀਆਂ ਕਿ ਬੇਨਤੀਆਂ ਪ੍ਰਵਾਨ ਕਰਨੀਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ